ਬਟਾਲੇ ਦੇ ਉੱਤਮ ਨਗਰ ਵਿੱਚ ਇੱਕ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਵਿੱਚ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਉੱਪਰ ਪਾਇਆ ਕਾਬੂ। ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਗੱਲਬਾਤ ਦੌਰਾਨ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਮਾਲਕ ਨੇ ਕਿਹਾ ਕਿ ਕਰਜ਼ਾ ਚੁੱਕ ਕੇ ਚੰਗੀ ਦੀਵਾਲੀ ਲਗਾਉਣ ਲਈ ਖਰੀਦਿਆ ਸੀ ਸਮਾਨ, ਗੋਦਾਮ ਦੇ ਅੰਦਰ ਰੱਖਿਆ ਹੋਇਆ ਸੀ। ਅੱਜ ਸਵੇਰੇ ਇੱਕ ਫੋਨ ਆਇਆ ਅਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਗੋਦਾਮ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦ ਉਹ ਗੋਦਾਮ ਵਿੱਚ ਪਹੁੰਚੇ ਤਾਂ ਦੇਖਿਆ ਕਿ ਗੋਦਾਮ ਪੂਰੀ ਤਰ੍ਹਾਂ ਮੱਚ ਚੁੱਕਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਵਾਲੇ ਆਏ, ਜਿਨ੍ਹਾਂ ਨੇ ਆ ਕੇ ਅੱਗ ਉੱਪਰ ਕਾਬੂ ਪਾਇਆ।
ਮੇਰਾ ਨਾਮ ਪਰਮਜੀਤ ਸਿੰਘ ਹੈ।
ਪਰਮਜੀਤ ਜੀ, ਇਹ ਕਾਹਦਾ ਗੋਦਾਮ ਸੀ, ਕਿਹਦਾ ਗੋਦਾਮ ਸੀ ਤੇ ਕੀ ਹੋਇਆ?
ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ, ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ। ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ। ਇੱਥੇ ਆਪਾਂ ਪਰਚੇਜ ਕੀਤਾ ਇਹ ਦੀਵਾਲੀ ਦਾ। ਹਾਂਜੀ, ਤੇ ਸਾਨੂੰ ਸਵੇਰੇ 8, 7:30, 7:45 ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, 15-20 ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ, ਪਰ ਫਿਰ ਵੀ ਸਾਡਾ ਜਿੰਨਾ ਵੀ ਸਟਾਕ ਸੀ ਸਾਰਾ ਹੀ ਸੜ ਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਮਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਨੇ ਸਾਡੇ, ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, 25% ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਸਟੀਮੇਟ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ। ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਨੁਕਸਾਨ, ਕੁਛ ਵੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਸਾਨੂੰ ਇਹ 7:45 ਮਿੰਟ ਦੇ ਆਸ-ਪਾਸ ਜਿਹੜੀ ਆ ਫਾਇਰ ਕਾਲ ਮਿਲੀ। ਤੁਰੰਤ 5 ਮਿੰਟ 'ਚ ਜਿਹੜੀਆਂ ਗੱਡੀਆਂ ਟਰਨ ਆਊਟ ਹੋਈਆਂ। ਅਸੀਂ 7:50 ਤੇ 55 ਤੇ ਇੱਥੇ ਗੱਡੀਆਂ ਦੋਨੇ ਪਹੁੰਚ ਗਈਆਂ। ਗਲੀ ਸਕਰੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆਉਣ 'ਚ ਵੀ। ਪਾਈਪਾਂ ਵਿਛਾ ਕੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ।
ਕਿੰਨਾ ਕੁ ਰਿਸਕੀ ਸੀ ਇਹ ਇਸ ਗੋਦਾਮ 'ਚ ਕੰਮ ਕਰਨਾ?
ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ, ਫਰਿੱਜ ਵੀ ਸੀਗੇ ਤੇ ਉਹ ਹੀਟ ਹੋਣਾ, ਉਹਨਾਂ ਦੇ ਕੰਪਰੈਸ਼ਰ ਜਿਹੜੇ ਫਟ ਰਹੇ ਸੀਗੇ, ਜਿਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ, ਲੇਕਿਨ ਅਸੀਂ ਫਿਰ ਵੀ ਆਪਣੀ ਪੂਰੀ ਤਨਦੇਹੀ ਨਾਲ ਇਹਨੂੰ ਕੰਟਰੋਲ ਕੀਤਾ।
ਕਿੰਨੇ ਕੁ ਬਲਾਸਟ?
9 ਵਜੇ ਕੰਟਰੋਲ ਰੂਮ ਤੋਂ ਮੈਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਭੁੱਲਰ ਪੈਲਸ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ, ਕੋਈ ਗੋਦਾਮ ਹੈ, ਉਹਦੇ ਵਿੱਚ ਅੱਗ ਲੱਗੀ ਹੈ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋ ਇਲੈਕਟ੍ਰੋਨਿਕ ਦਾ ਜਿਹੜਾ ਵਾ, ਉਹਦੀ ਦੁਕਾਨ ਜਿਹੜੀ ਹੈ ਉਹ ਹੈਗੀ ਹੈ ਸਿੰਬਲ ਚੌਂਕ, ਭਾਈਆਂ ਦੀ ਹੱਟੀ ਦੇ ਸਾਹਮਣੇ। ਇਹ ਇਹਦਾ ਗੋਦਾਮ ਸੀ, ਟੀਵੀ, ਫਰਿੱਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ। ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ, ਇਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ ਚੰਗਿਆੜੇ ਨਿਕਲਦੇ ਦੇਖੇ, ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ। ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੋਂ ਆਸੇ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ। ਜੇ ਕੋਈ ਉਹੋ ਜਿਹੀ ਕੋਈ ਗੱਲ ਹੋਈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਇਹ ਬਿੱਲਾਂ ਮੁਤਾਬਕ ਦੇਖਣਾ ਪੈਣਾ ਜੀ, ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ, ਪਰ ਕਾਫੀ ਨੁਕਸਾਨ ਹੋਇਆ।